ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਇਆ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਪਿਆਰੇ ਨੇ। ਸਭ ਤੋਂ ਵੱਡੀ ਗੱਲ, ਹਰ ਇੱਕ ਦੀ ਰੇਂਜ ਵਿੱਚ ਆਉਣ ਵਾਲੇ ਸੂਟ ਨੇ। ਬਹੁਤ ਪਿਆਰੇ ਪੂਰੇ ਡਿਜ਼ਾਈਨਰ ਸੂਟ ਨੇ ਜੀ। ਲਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕਲਰ ਹੈ ਜਿਹੜਾ ਬਲੈਕ ਵਿਸਕੋਸ ਔਰਗੈਂਜ਼ਾ। ਇਹ ਦੇਖੋ, ਟੋਟਲੀ ਹੈਂਡ ਵਰਕ ਹੈ ਇਹ। ਬਹੁਤ ਸੋਹਣੇ ਸੂਟ ਨੇ। ਇਹ ਪੈਚ ਵਰਕ ਕੀਤਾ ਹੋਇਆ ਹੈ ਜੀ। ਪੈਚ ਵਰਕ ਕਰਕੇ ਉੱਪਰ ਇਹ ਹੈਂਡ ਵਰਕ ਕੀਤਾ ਹੋਇਆ ਸਾਰਾ। ਬਹੁਤ ਸੋਹਣੇ ਸੂਟ ਨੇ। ਇਹ ਘੇਰੇ ਤੇ ਡਿਜ਼ਾਈਨਰ ਪੱਟੀ ਬਣਾਈ ਹੋਈ ਹੈ ਹੈਂਡ ਵਰਕ ਨਾਲ। ਨੈਕ ਤੱਕ ਇਹਦਾ ਵਰਕ ਆ ਰਿਹਾ ਉੱਪਰ ਤੱਕ। ਵਿਸਕੋਸ ਔਰਗੈਂਜ਼ਾ, ਨੈਕ ਰੈਡੀ ਹੋਇਆ ਹੋਇਆ ਜੀ। ਦੇਖੋ, ਰਾਉਂਡ ਸ਼ੇਪ 'ਚ ਬਹੁਤ ਪਿਆਰਾ ਸੂਟ ਹੈ ਇਹ। ਬਲੈਕ ਇਹਦੀ ਰਿਓਨ ਕਾਟਨ ਦੀ ਸਲਵਾਰ ਹੈ, ਬਹੁਤ ਸੋਹਣੀ। ਸਿਰਫ ਇਹਦੇ ਸ਼ਰਟ ਤੇ ਲਾਈਨਿੰਗ ਦੀ ਨੀਡ ਹੈ ਜੀ, ਸਲਵਾਰ ਤੇ ਕੋਈ ਨੀਡ ਨਹੀਂ। ਦੁਪੱਟਾ ਇਸ ਤੋਂ ਵੀ ਪਿਆਰਾ, ਫੁੱਲ ਪਿਓਰ ਦੁਪੱਟਾ, ਬਹੁਤ ਸੋਹਣਾ। ਆ ਦੇਖੋ, ਟੂ ਸਾਈਡ ਇਹਦੇ ਗੋਟਾ ਲੇਸ ਲੱਗੀ ਹੋਈ ਹੈ, ਬਹੁਤ ਸੋਹਣੀ। ਦੁਪੱਟੇ ਤੇ ਪੂਰੇ ਤੇ ਹੈਂਡ ਵਰਕ ਕੀਤਾ ਹੋਇਆ। ਦੇਖੋ ਦੁਪੱਟੇ ਦੀ ਲੁੱਕ, ਢਾਈ ਮੀਟਰ, ਬਹੁਤ ਸੋਹਣਾ ਦੁਪੱਟਾ। ਰੀਜ਼ਨੇਬਲ ਪ੍ਰਾਈਸ ਹੈ ਜੀ, ਸਤਾਰਾਂ ਸਾਢੇ ਸਤਾਰਾਂ ਸੌ ਰੁਪਏ ਵਿੱਚ ਤੁਸੀਂ ਮੰਗਵਾ ਸਕਦੇ ਹੋ। ਫ੍ਰੀ ਸ਼ਿਪਿੰਗ ਹੈ, ਸ਼ਿਪਿੰਗ ਦਾ ਕੋਈ ਚਾਰਜ ਨਹੀਂ ਜੀ। ਬਹੁਤ ਸੋਹਣੇ ਸੂਟ ਨੇ, ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਕਲਰ ਆ ਗਿਆ ਮਜੈਂਟਾ, ਬਹੁਤ ਪਿਆਰਾ ਕਲਰ ਹੈ। ਸਾਰੇ ਸੂਟਾਂ ਤੇ ਇਹ ਪੈਚ ਵਰਕ ਕੀਤਾ ਹੋਇਆ ਹੈ, ਨੈਕ ਰੈਡੀ ਹੈ। ਇਹ ਆ ਗਈ ਇਹਦੀ ਸਲਵਾਰ। ਦੇਖੋ ਦੁਪੱਟਾ, ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ, ਢਾਈ ਮੀਟਰ। ਇਹਦਾ ਥਰਡ ਕਲਰ ਆ ਗਿਆ ਆਫ ਵਾਈਟ, ਫੁੱਲ ਡਿਮਾਂਡ ਚ ਹੈ ਜੀ ਆਫ ਵਾਈਟ। ਬਹੁਤ ਪਿਆਰਾ ਕਾਲਜ ਵੀਅਰ ਲੜਕੀਆਂ ਲਈ ਬਹੁਤ ਸੋਹਣਾ ਸੂਟ ਹੈ ਇਹ। ਦੇਖੋ, ਪੈਚ ਵਰਕ ਕੀਤਾ ਹੋਇਆ ਹੈ।
ਸਾਢੇ ਸਤਾਰਾਂ ਸੌ ਰੁਪਏ ਵਿੱਚ ਤੁਸੀਂ ਮੰਗਵਾ ਸਕਦੇ ਹੋ। ਇਹ ਦੁਪੱਟਾ ਇਹਦਾ ਦਿਖਾਇਆ ਹੋਇਆ, ਸੇਮ ਹੀ ਨੇ ਜੀ ਸਭ ਦੇ ਦੁਪੱਟੇ। ਦੁਪੱਟਾ ਪਹਿਲਾਂ ਦਿਖਾ ਚੁੱਕੇ ਤੁਹਾਨੂੰ। ਬਹੁਤ ਸੋਹਣੇ ਸੂਟ ਨੇ। ਨੈਕਸਟ ਆਰਟੀਕਲ ਆ ਗਿਆ ਵਿਸਕੋਸ ਔਰਗੈਂਜ਼ਾ। ਇਹ ਸੂਟ ਇੰਨਾ ਪਸੰਦ ਕੀਤਾ ਜੀ ਸਭ ਨੇ, ਪਾਰਸਲ ਖੁੱਲਦੇ ਹੀ ਫਟਾਫਟ ਤਿੰਨ ਸੂਟ ਇਹਦੇ ਸੇਲ ਹੋ ਗਏ ਨੇ। ਸਿੰਗਲ ਪੀਸ ਬਚਿਆ ਜੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਟੋਟਲੀ ਹੈਂਡ ਵਰਕ ਹੈ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ। ਇਹ ਦੇਖੋ, ਪਿਓਰ ਦਾ ਦੁਪੱਟਾ ਇਹਦਾ, ਟੂ ਸਾਈਡ ਇਹਦੇ ਗੋਟਾ ਲੱਗਿਆ ਹੋਇਆ। ਸ਼ਰਟ ਦੀ ਲੁੱਕ ਦੇਖੋ, ਪੂਰਾ ਹੈਂਡ ਵਰਕ ਹੈ ਇਹ ਟੋਟਲੀ। ਸੋਲਾਂ ਸੌ ਅੱਸੀ ਰੁਪਏ ਵਿੱਚ ਤੁਸੀਂ ਇਹ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਨੇ। ਨੈਕਸਟ ਆ ਗਿਆ, ਇਹ ਵੀ ਸਿੰਗਲ ਕਲਰ ਹੈ ਜੀ, ਵਿਸਕੋਸ ਮਸਲੀਨ, ਬਹੁਤ ਪਿਆਰਾ ਸੂਟ। ਇਹ ਦੇਖੋ, ਘੇਰੇ ਤੇ ਬਾਰਡਰ ਹੈ, ਪ੍ਰਿੰਟ ਹੈ ਜਿਹੜਾ ਇਹ ਹਾਈਲਾਈਟ ਕੀਤਾ ਹੋਇਆ ਚੇਨ ਸਟਿਚ ਨਾਲ ਸਾਰਾ। ਇਹ ਗੋਟਾ ਪੱਤੀ ਹੈ, ਇਹ ਸਾਰਾ ਚੇਨ ਸਟਿਚ ਨਾਲ ਹਾਈਲਾਈਟ ਕੀਤਾ ਹੋਇਆ, ਉੱਪਰ ਸਾਰੇ ਚੇਨ ਸਟਿਚ ਹੈ, ਗੋਟਾ ਪੱਤੀ। ਇਹ ਨੈਕ ਰੈਡੀ ਹੋਇਆ ਹੋਇਆ ਜੀ, ਨੈਕ ਉੱਪਰ ਤੱਕ ਹੈ। ਇਹ ਦੇਖੋ, ਇਹ ਆ ਗਈ ਸ਼ੰਟੂਨ ਦੀ ਇਹਦੀ ਸਲਵਾਰ, ਬਹੁਤ ਸੋਹਣੀ। ਇੱਧਰ ਇਹਦੀਆਂ ਬਾਜੂ ਆ ਗਈਆਂ ਜੀ, ਬਾਜੂ ਵੀ ਡਿਜ਼ਾਈਨਰ ਬਣਾਈਆਂ ਹੋਈਆਂ ਨੇ, ਬਹੁਤ ਸੋਹਣੀਆਂ। ਦੁਪੱਟਾ ਇਹਦਾ ਬਹੁਤ ਸੋਹਣਾ ਦੇਖੋ, ਮਸਲੀਨ ਮੁੰਡਾਲ ਦਾ ਦੁਪੱਟਾ। ਫੋਰ ਸਾਈਡ ਇਹਦੇ ਲੇਸ ਲੱਗੀ ਹੋਈ ਹੈ, ਬਹੁਤ ਪਿਆਰੀ ਕਿਨਾਰੀ ਜੀ ਕੱਢੀ ਹੋਈ ਹੈ, ਬਹੁਤ ਸੋਹਣੀ ਲੇਸ ਹੈ ਜੀ। ਇਹ ਦੇਖੋ, ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਇਹ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ, ਇਹ ਵੀ ਸਿੰਗਲ ਕਲਰ ਹੈ ਜੀ, ਸਿੰਗਲ ਹੀ ਸੂਟ ਹੈ, ਵਿਸਕੋਸ ਔਰਗੈਂਜ਼ਾ। ਇਹ ਦੇਖੋ।
ਇਹ ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ। ਇਹ ਸੈਂਟਰ 'ਚ ਰੇਸ਼ਮ ਵਰਕ ਹੈ ਜੀ, ਸਟੋਨ ਵਰਕ ਹੈ, ਰੇਸ਼ਮ ਵਰਕ ਹੈ ਉੱਪਰ ਤੱਕ। ਦੇਖੋ, ਇਹਦੀ ਰਿਓਨ ਕਾਟਨ ਦੀ ਸਲਵਾਰ ਹੈ। ਇਹ ਘੇਰੇ ਤੇ ਬਾਰਡਰ ਬਹੁਤ ਪਿਆਰਾ ਬਣਿਆ ਹੋਇਆ, ਨੀਚੇ ਕਟਾਮ ਬਣੇ ਹੋਏ ਨੇ। ਇਹਦੇ ਵੀ ਕੱਲੀ ਸ਼ਰਟ ਤੇ ਨੀਡ ਹੈ ਜੀ ਲਾਈਨਿੰਗ ਦੀ। ਬਹੁਤ ਸੋਹਣੇ ਸੂਟ ਨੇ। ਇਹ ਇਹਦਾ ਦੁਪੱਟਾ ਆ ਗਿਆ। ਫੋਰ ਸਾਈਡ ਇਹਦੇ, ਇਹ ਦੇਖੋ, ਬਹੁਤ ਸੋਹਣਾ ਗੋਟਾ ਲੱਗਿਆ ਹੋਇਆ। ਫੁੱਲ ਪਿਓਰ ਦੁਪੱਟਾ ਹੈ ਜੀ। ਇਹ ਸਾਰਾ ਗੋਟੇ ਨਾਲ ਡਿਜ਼ਾਈਨ ਕੀਤਾ ਹੋਇਆ। ਇਹ ਪੈਚ ਵਰਕ ਕੀਤਾ ਹੋਇਆ, ਇਹ ਡਾਈ ਨਹੀਂ ਕੀਤਾ ਹੋਇਆ, ਪੈਚ ਕੀਤਾ ਹੋਇਆ ਇਹ। ਬਹੁਤ ਸੋਹਣਾ ਸੂਟ ਹੈ। ਸਾਢੇ ਤੇਰਾਂ ਸੌ ਰੁਪਏ ਵਿੱਚ ਇਹਨੂੰ ਬੁੱਕ ਕਰਵਾ ਸਕਦੇ ਹੋ ਤੁਸੀਂ, ਫ੍ਰੀ ਸ਼ਿਪਿੰਗ। ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨ ਸਕਰੀਨ ਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।